ਬਾਜ਼ਾਰ 'ਚ ਦੁਬਈ ਵਾਲਾ ਕੁੜਤਾ ਪਜਾਮਾ 3000 ਦਾ ਮਿਲਦਾ, Uncle Om ਤੇ ਆ ਜਾਓ, ਲੈ ਜਾਓ 1100 ਰੁਪਏ ਦਾ। ਉਹਦੇ ਨਾਲ ਦੂਜਾ ਕੁੜਤਾ ਪਜਾਮਾ ਬਿਲਕੁਲ ਫ੍ਰੀ। ਚੱਕੋ ਇੱਕ ਕੁੜਤੇ ਪਜਾਮੇ ਨਾਲ ਦੂਜਾ ਫ੍ਰੀ। ਆਹ ਚੱਕੋ, ਰੰਗ ਜਿਹੜੇ ਮਰਜ਼ੀ ਲੈ ਜਾਓ, ਵੱਡੇ ਫਾਇਦੇ ਸਾਹਿਲ ਅਰੋੜਾ ਨੇ ਕਰ ਦਿੱਤੇ ਆ।
2 ਪੀਸ ਕੋਟ ਪੈਂਟ 10,000 ਰੁਪਏ ਦਾ ਹੈਗਾ ਭਾਜੀ ਬਾਜ਼ਾਰ 'ਚ।
ਬਿਲਕੁਲ ਹੈਗਾ,
3500 4000 ਰੁਪਏ ਦੀ ਸਵਾਈ ਹੈ, 13-14,000 ਰੁਪਏ ਦਾ ਪੈ ਗਿਆ।
ਹੈਗੀ ਆ, ਹੈਗਾ।
ਭਾਜੀ ਸਾਡਾ ਰੇਟ ਇਹਦਾ ਹੈਗਾ 2995 ਰੁਪਏ।
ਸਿਲਾਈ ਕਰਕੇ
ਸਿਲਾਈ ਕਰਕੇ ਕੱਪੜੇ ਸਣੇ 2995 ਰੁਪਏ।
ਬਾਜ਼ਾਰ ਦੇ ਵਿੱਚ 3 ਪੀਸ ਕੋਟ ਪੈਂਟ 15,000 ਰੁਪਏ ਦਾ, ਇੱਥੇ ਆ ਜਾਓ, ਲੈ ਜਾਓ ਸਿਰਫ 3760 ਦਾ, ਉਹ ਵੀ ਸਿਲਾਈ ਕਰਕੇ ਦਵਾਂਗੇ। ਬਾਈ ਜੀ, ਬਾਜ਼ਾਰਾਂ 'ਚ ਮੇਰੇ ਭਰਾਵਾਂ ਦੀਆਂ ਲੁੱਟਾਂ ਹੋਈ ਜਾਂਦੀਆਂ, ਕੁੜਤੇ ਪਜਾਮੇ ਰੇਟ ਅਸਮਾਨੀ ਚੜ੍ਹ ਗਏ, ਕੋਟ ਪੈਂਟਾਂ ਰੇਟ ਅਸਮਾਨੀ ਚੜ੍ਹ ਗਏ। ਬਾਈ ਤੁਸੀਂ ਕਰਦੇ ਕੀ ਹੋ? ਤੁਸੀਂ ਸੋਚਦੇ ਕਿਉਂ ਨਹੀਂ ਮੇਰੇ ਭਰਾਵਾਂ ਦਾ?
ਭਾਜੀ ਭਰਾਵਾਂ ਦਾ ਰੱਜ ਕੇ ਸੋਚੀਦਾ, ਮਿੱਲਾਂ ਵਾਲਿਆਂ ਨਾਲ ਕੰਪਨੀ ਵਾਲਿਆਂ ਨਾਲ ਲੜਾਈਆਂ ਕਰਦੇ ਪਏ ਆ ਭਾਜੀ, ਵੀ ਭਰਾਵਾਂ ਦੇ ਫਾਇਦੇ ਕਰਨੇ ਆ।
ਹਾਂਜੀ,
ਆਹ ਚੈੱਕ ਕਰੋ ਭਾਜੀ, ਗੀਜ਼ਾ ਫੀਲ ਦਾ ਕੁੜਤਾ ਪਜਾਮਾ ਜਿਹੜਾ ਬਾਜ਼ਾਰ ਦੇ ਵਿੱਚ 1500-1500 ਰੁਪਏ ਦਾ ਮਿਲਦਾ ਹੈ।
ਮਿਲਦਾ।
ਮਿੱਲ ਵਾਲੇ ਸਾਨੂੰ ਕਹਿੰਦੇ ਤੁਸੀਂ 1200 ਦਾ ਦੇ ਦਿਓ। ਮੈਂ ਕਿਹਾ ਨਾ ਭਾਜੀ ਨਾ, ਫਿਰ ਕੀ ਫਾਇਦਾ ਕੀਤਾ ਆਪਾਂ? 1500 ਵਾਲਾ ਕੁੜਤਾ ਪਜਾਮਾ ਕੰਪਨੀ ਵਾਲਿਆਂ ਨਾਲ ਲੜ ਕੇ 700 ਰੁਪਏ।
ਇਹਨੂੰ ਕਹਿੰਦੇ ਆ ਪਟਾਕੇ ਦੇ ਪਟਾਕੇ। ਆਹ ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ 1500-1500 ਦੇ ਗੀਜ਼ਾ ਫੀਲ ਦੇ ਕੁੜਤੇ ਪਜਾਮੇ ਬਾਈ ਨੇ ਕਰਤੇ 700-700 ਦੇ ਵਿੱਚ।
ਆਹ ਚੈੱਕ ਕਰੋ ਭਾਜੀ, ਲੇਲਣ ਦਾ, ਸੀਆਰਾਮ ਦਾ, ਲੇਲਣ ਦਾ 100% ਪਿਓਰ ਭਾਜੀ ਕਲਰ ਦੁਬਈ ਵਾਲਾ ਕੁੜਤਾ ਪਜਾਮਾ ਚੈੱਕ ਕਰੋ ਭਾਜੀ।
ਉਹ ਦੁਬਈ ਵਾਲਾ ਕੁੜਤਾ ਮਾ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਅਸੀਂ ਇੰਨੇ ਮਹਿੰਗੇ ਲੈਣੇ ਆ? ਦੁਬਈ ਵਾਲੇ ਕੁੜਤੇ ਪਜਾਮੇ ਬਾਜ਼ਾਰ 'ਚ 3500-3500 ਦੇ ਮਿਲਦੇ ਆ, 100% ਕਾਟਨ ਆ, ਯੂਨਾਈਟਿਡ ਅਰਬ ਐਮੀਰੇਟ। ਅਸੀਂ 3000 3500 ਨਹੀਂ ਕਰ ਸਕਦੇ ਬਾਈ।
ਭਾਜੀ 1100 ਰੁਪਏ। ਆਹ ਚੈੱਕ ਕਰੋ ਭਾਜੀ, 1100 ਰੁਪਏ ਦਾ ਦੁਬਈ ਵਾਲਾ ਕੁੜਤਾ ਪਜਾਮਾ, ਨਾਲ ਇੱਕ ਕੁੜਤਾ ਪਜਾਮਾ ਫ੍ਰੀ, ਇੱਕ ਕੁੜਤਾ ਪਜਾਮਾ ਫ੍ਰੀ।
ਇੱਕ ਕੁੜਤੇ ਪਜਾਮੇ, ਇੱਕ ਕੁੜਤਾ।
ਆਹ ਚੈੱਕ ਕਰੋ ਭਾਜੀ ਰੰਗ, ਜਿਹੜਾ ਮਰਜ਼ੀ ਰੰਗ ਲਓ ਭਾਜੀ, ਜਿਹੜਾ ਮਰਜ਼ੀ। 1000 ਰੁਪਏ ਤੋਂ ਉੱਤੇ ਜਿਹੜਾ ਵੀ ਕੁੜਤਾ ਪਜਾਮਾ ਲਓਗੇ ਉਹਦੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ।
ਇਹ ਦੇਖੋ, ਮੇਰੇ ਭਰਾਵਾਂ ਨੇ ਹੁਣ ਚਿਹਰੇ ਖੁਸ਼ੀ ਨਾਲ ਖੜ ਗਏ ਹੋਣੇ ਆ। ਆਹ ਚੱਕੋ, ਰੰਗ ਜਿਹੜੇ ਮਰਜ਼ੀ ਲੈ ਜਾਓ, ਵੱਡੇ ਫਾਇਦੇ ਸਾਹਿਲ ਅਰੋੜਾ ਨੇ ਕਰ ਦਿੱਤੇ ਆ। ਚਾਹੇ ਸੀਆਰਾਮ ਲੈ ਲਓ, ਕੈਟਨੀ ਲੈ ਲਓ, ਮਫਤਲਾਲ ਲੈ ਲਓ, ਰੇਮੰਡ ਲੈ ਲਓ। ਵਾਈਟ ਰੰਗ ਦੇ ਵਿੱਚ ਸ਼ੇਡ ਬੜੇ ਆ, ਬੜੇ ਵੱਖ-ਵੱਖ ਤਰ੍ਹਾਂ ਦੀ ਵੈਰਾਈਟੀ, ਵੱਖ-ਵੱਖ ਤਰ੍ਹਾਂ ਦੇ ਬ੍ਰਾਂਡ ਰੱਖਿਆ ਤੁਸੀਂ ਤਾਂ।
ਸਾਰੇ ਬ੍ਰਾਂਡ ਹੈ ਭਾਜੀ, ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਇਹਨਾਂ ਤੇ ਵੀ ਭਾਜੀ 1000 ਤੋਂ ਉੱਪਰ ਜਿਹੜਾ ਵੀ ਕੁੜਤਾ ਪਜਾਮਾ ਲਓਗੇ ਨਾਲ 700 ਵਾਲਾ ਕੁੜਤਾ ਪਜਾਮਾ ਫ੍ਰੀ। ਆਹ ਚੈੱਕ ਕਰੋ ਭਾਜੀ ਕੋਟ ਪੈਂਟ, 2 ਪੀਸ ਕੋਟ ਪੈਂਟ 10,000 ਰੁਪਏ ਦਾ ਹੈਗਾ ਭਾਜੀ ਬਾਜ਼ਾਰ 'ਚ।
ਹਾਂਜੀ, ਬਿਲਕੁਲ ਹੈਗਾ,
3500 4000 ਰੁਪਏ ਦੀ ਸਵਾਈ ਹੈ, 13-14,000 ਰੁਪਏ ਦਾ ਪੈ ਗਿਆ।
ਹੈਗੀ ਆ, ਹੈਗਾ।
ਭਾਜੀ ਸਾਡਾ ਰੇਟ ਇਹਦਾ ਹੈਗਾ 2995 ਰੁਪਏ।
ਸਿਲਾਈ ਕਰਕੇ
ਸਿਲਾਈ ਕਰਕੇ ਕੱਪੜੇ ਸਣੇ 2995 ਰੁਪਏ।
ਇਹਨੂੰ ਕਹਿੰਦੇ ਫਾਇਦੇ। ਬਾਜ਼ਾਰ 'ਚ ਜਾਓ, 2 ਪੀਸ ਕੋਟ ਪੈਂਟ 10,000 ਰੁਪਏ ਤੋਂ ਘੱਟ ਨਹੀਂ ਕੋਈ ਮਿਲਦਾ। Uncle Om ਤੇ ਆ ਜਾਓ, 10,000 ਦਾ 2 ਪੀਸ ਕੋਟ ਪੈਂਟ ਸਿਲਾਈ ਕਰਕੇ 2995 ਚ ਲੈ ਜਾਓ। 2 ਪੀਸ ਕੋਟ ਪੈਂਟ ਸਿਲਾਈ ਕਰਕੇ 2995 ਚ। ਰੰਗ ਆ ਪਏ ਆ, ਰੰਗ ਜਿੱਦਾਂ ਦਾ ਮਰਜ਼ੀ ਲੈ ਜਾਓ।
ਆਹ ਦੇਖੋ ਰੰਗ ਲੱਗੇ ਭਾਜੀ, ਆਹ ਦੇਖੋ, ਜਿਹੜਾ ਮਰਜ਼ੀ ਰੰਗ ਲਓ।
ਬਾਜ਼ਾਰ ਦੇ ਵਿੱਚ 3 ਪੀਸ ਕੋਟ ਪੈਂਟ 15,000 ਰੁਪਏ ਦਾ, ਇੱਥੇ ਆ ਜਾਓ, ਲੈ ਜਾਓ ਸਿਰਫ 3760 ਦਾ, ਉਹ ਵੀ ਸਿਲਾਈ ਕਰਕੇ ਦਵਾਂਗੇ। ਰੰਗ ਬਹੁਤ ਸੋਹਣੇ ਆ, ਟੌਪ ਦੀਆਂ ਚੀਜ਼ਾਂ। ਬਾਈ, ਇਦੋਂ ਉੱਪਰਲੀ ਕਿਸੇ ਨੇ ਵੈਰਾਈਟੀ ਕੋਈ ਸੀਆ ਰਾਮ, ਰੇਮੰਡ, ਉਹ ਉੱਪਰਲੀਆਂ ਰੇਂਜਾਂ ਵੀ ਹੈਗੀਆਂ ਆਪਣੇ ਕੋਲ?
ਸਾਰੀਆਂ ਰੇਂਜਾਂ ਭਾਜੀ ਆਪਣੇ ਕੋਲ ਸਾਰੀਆਂ ਹੈਗੀਆਂ, ਪਰ ਸਟਾਰਟਿੰਗ ਰੇਂਜ ਅਸੀਂ ਇੱਥੋਂ ਕਰਾਂਗੇ ਵਿਦ ਸਵਾ ਕੇ, ਉਸ ਤੋਂ ਬਾਅਦ ਤੁਸੀਂ 5 ਰੋਜ਼ ਜਿਹੜਾ ਮਰਜ਼ੀ ਲਓ।
ਜੀ, ਉਹ 4000, 5000, 8, ਹਾਂ। ਸੋ ਜੇ ਤੁਸੀਂ ਲੈਣੀਆਂ ਬਲੇਜ਼ਰ ਲੈਣੀਆਂ, ਬਾਸਕਟ ਲੈਣੀਆਂ, ਸ਼ੇਰਵਾਨੀਆਂ ਲੈਣੀਆਂ, ਉਹਦੇ ਉੱਤੇ ਹੀ ਬਹੁਤ ਸਾਰੀ ਵੈਰਾਈਟੀ ਆ। ਚਾਹੇ ਤੁਸੀਂ ਸ਼ਰਟਾਂ ਲੈਣੀਆਂ, ਚੈੱਕ ਲੈਣੀਆਂ, ਲਾਈਨਿੰਗ ਵਾਲੀਆਂ ਲੈਣੀਆਂ, ਪਲੇਨ ਲੈਣੀਆਂ, ਪ੍ਰਿੰਟ ਲੈਣੀਆਂ, ਸ਼ਰਟਾਂ ਦੇ ਉੱਤੇ ਵੀ ਬਹੁਤ ਵੱਡਾ ਫਾਇਦਾ। ਸਾਡੇ ਕੋਲ 300 400 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ, ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਤੁਸੀਂ ਵੈਰਾਈਟੀ ਲੈ ਕੇ ਜਾ ਸਕਦੇ ਆ।
ਆਹ ਚੈੱਕ ਕਰੋ ਭਾਜੀ, ਇਹ ਆਪਣਾ ਪੱਗਾਂ ਦਾ ਸੈਕਸ਼ਨ ਹੈ ਭਾਜੀ। ਪੱਗਾਂ ਦੇ ਵਿੱਚ ਰੰਗ ਦੇਖੋ, ਰੂਬੀਆ, ਫੁੱਲਵੈਲ, ਹਰ ਤਰ੍ਹਾਂ ਦੀ ਕੁਆਲਿਟੀ ਹੈ ਭਾਜੀ। 550 ਤੋਂ ਉੱਤੇ ਆਪਣੇ ਕੋਲ ਰੰਗ ਹਰ ਟਾਈਮ ਅਵੇਲੇਬਲ ਮਿਲਣਗੇ।
ਦੇਖੋ, ਮਜ਼ਾ ਪਤਾ ਕਿਹੜੀ ਚੀਜ਼ ਆਉਂਦਾ, ਚਾਹੇ ਤੁਸੀਂ ਲਾਈਟ ਕਲਰ ਲਓ, ਚਾਹੇ ਡਾਰਕ ਲੈ ਜਾਓ, ਰੰਗਾਂ ਦੇ ਵਿੱਚ ਬਹੁਤ ਸੋਹਣੀ ਇਹਦੇ ਵਿੱਚ ਵੈਰਾਈਟੀ ਆ ਚੁੱਕੀ ਆ। ਜੇ ਤਾਂ ਤੁਸੀਂ ਸੂਟਾਂ ਥੱਲੇ ਲਾਉਣ ਲਈ ਲਾਈਨਿੰਗ ਦਾ ਕੱਪੜਾ ਲੈਣਾ ਤੇ ਲਾਈਨਿੰਗ ਵੀ ਸਾਡੇ ਕੋਲ ਸਿਰਫ 35 ਰੁਪਏ ਮੀਟਰ ਤੋਂ ਸ਼ੁਰੂ ਹੋ ਜਾਂਦੀ ਆ।
ਜਿਹੜੇ ਸਕਰੀਨ ਤੇ ਸਾਡੇ ਨੰਬਰ ਆ ਰਹੇ ਆ, ਉਹਨਾਂ ਨੂੰ ਫੋਨ ਕਰੋ, ਵੀਡੀਓ ਕਾਲ ਕਰੋ, ਤੁਹਾਨੂੰ ਹਰ ਚੀਜ਼ ਦਿਖਾਵਾਂਗੇ। ਜਿਹੜੀ ਚੀਜ਼ ਤੁਸੀਂ ਸਿਲੈਕਟ ਕਰੋਗੇ, 25% ਆਫ ਲੇਡੀਜ਼ 'ਚ ਤੁਹਾਨੂੰ ਦਿੱਤਾ ਜਾਊਗਾ ਤੇ ਤੁਹਾਨੂੰ ਨਾਲ ਕੁੜਤੇ ਪਜਾਮੇ ਨਾਲ ਕੁੜਤਾ ਪਜਾਮਾ ਫ੍ਰੀ ਦਿੱਤਾ ਜਾਊਗਾ ਤੇ ਤੁਹਾਨੂੰ ਕੋਰੀਅਰ ਸਰਵਿਸ ਵੀ ਦੇਵਾਂਗੇ ਕਰਕੇ।
ਕੁੜਤੇ ਬਿਨਾਂ ਕੁੜਤਾ ਫ੍ਰੀ। ਦੇਖੋ, ਜਿਹੜੀ ਪਹਿਲਾਂ ਆਫਰ ਇੱਥੇ ਨਹੀਂ ਚੱਲੀ ਸੀ, ਆਫਰ ਬਾਈ ਨੇ ਸਟਾਰਟ ਕਰਤੀ ਆ। ਤੁਸੀਂ ਆਨਲਾਈਨ ਘਰ ਬੈਠੇ ਵੀ ਆਰਡਰ ਕਰ ਸਕਦੇ ਆ। ਕੋਟ ਪੈਂਟ, ਕੁੜਤੇ ਵੀ ਮੈਂ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ ਤਾਂ ਲੈਣੀਆਂ, ਲੇਡੀ ਸੂਟਾਂ ਦੇ ਉੱਤੇ 350 ਤੋਂ ਲੈ ਕੇ 25,000 ਦੇ ਸੂਟਾਂ ਦੇ 25% ਸਪੈਸ਼ਲ ਡਿਸਕਾਊਂਟ ਆਫਰ ਚੱਲਦੀ ਆ 15 ਅਗਸਤ ਤੱਕ। ਉਦੋਂ ਪਹਿਲਾਂ ਪਹਿਲਾਂ ਤੁਸੀਂ ਵੀਡੀਓ ਕਾਲ ਦੇ ਜ਼ਰੀਏ, ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਵੀਡੀਓ ਕਾਲ ਦੇ ਜ਼ਰੀਏ ਸਰਵਿਸ ਲੈ ਸਕਦੇ ਆ। ਤੁਹਾਡੇ ਘਰ ਅਸੀਂ ਡਿਲੀਵਰੀ ਵੀ ਦੇਵਾਂਗੇ।